ਮੁਲਾਕਾਤ ਕਦੋਂ ਹੋਈ ਸੀ?
ਸਾਡੀ ਮੁਲਾਕਾਤ ਹੋਈ ਸੀ ਪੰਜ ਸਾਲ ਪਹਿਲਾਂ।
ਓਕੇ।
ਪੰਜ ਸਾਲ ਤੋਂ ਪਹਿਲੇ।
ਪੰਜ ਸਾਲ ਤੋਂ ਪਹਿਲਾਂ।
ਹੂੰ, ਪੰਜ ਸਾਲ ਤੇ
ਤੇ
ਉਹਨਾਂ ਨੂੰ ਮੈਨੂੰ ਲੱਗਦਾ ਯਾਦ ਹੈ ਪ੍ਰੋਪਰ,
ਸੱਤ ਸਾਲ ਹੋ ਗਏ,
ਨਹੀਂ, ਯਾਦ ਮੈਨੂੰ ਵੀ ਹੈ।
ਹਨਾ?
ਸੱਤ ਸਾਲ ਹੋ ਗਏ।
ਹਾਂ।
ਹਾਂ, ਸੱਤ ਸਾਲ ਹੋ ਗਏ ਆ, ਠੀਕ ਹੈ।
ਹਾਂ।
ਤੇ ਗੱਲ ਹੋਈ ਸੀ ਸਾਡੀ, ਫੋਨ ਤੇ ਹੋਈ ਸੀ, ਤੇ ਫੋਨ ਤੇ ਹੀ ਮੈਨੂੰ ਲੱਗਾ ਕਿ ਨਹੀਂ, ਇਹ ਮੁੰਡਾ ਕੁਛ ਅਲੱਗ ਆ।
ਮੈਂ ਮੇਰਾ ਰਿਕਾਰਡਿੰਗ ਸਟੂਡੀਓ ਤੇ ਮੈਨੂੰ ਕਹਿੰਦੇ ਮੈਂ ਨਾ ਕੰਪੀਟੀਸ਼ਨ ਕਰਨਾ, ਕੈਰੀਓਕੇ ਰੈਡੀ ਕਰਨਾ। ਮੈਂ ਕਿਹਾ ਕਰਦਾ, ਮੈਂ ਰਿਕਾਰਡਿੰਗ ਕਰਦਾ ਪਿਆ। ਮੈਂ ਕਿਹਾ ਹੋ ਜਾਊਗਾ। ਕਹਿੰਦੇ ਕਿੰਨੇ ਪੈਸੇ ਲਓਗੇ? ਮੈਂ ਜਿੰਨੇ ਦੋਗੇ ਤੁਸੀਂ। ਪੰਜ ਰੁਪਏ ਦੇ ਦਾਂ? ਮੈਂ ਕਿਹਾ ਪੰਜ ਦੇ ਦਿਓ ਤੁਸੀਂ। ਮੈਂ ਕਿਹਾ
ਕਿਉਂ?
ਮਤਲਬ ਮੈਨੂੰ ਮੈਨੂੰ ਹੈਗਾ ਸੀ ਕਿ ਕਿ ਕਿੰਨੇ ਮਰਜ਼ੀ, ਮੈਂ ਪੰਜ ਰੁਪਏ ਦੇ ਦਾਂ, ਕਹਿੰਦੇ ਹਾਂ ਦੇ ਦੇ। ਮੈਂ ਕਿਹਾ ਠੀਕ ਹੈ ਫਿਰ ਮੈਂ।
ਕਹਿੰਦੇ ਇਹ ਕਿੱਦਾਂ ਦਾ ਬੰਦਾ ਪੰਜ ਰੁਪਏ ਲਈ ਜਾਂਦਾ।
ਪਰ ਇੱਕ ਗੱਲ ਹੈ, ਮੇਰੇ ਸਿਕਸ ਸੈਂਸ ਬੜੇ ਸ਼- ਮਤਲਬ ਸ਼ੁਰੂ ਤੋਂ ਸਟਰੋਂਗ ਰਹੇ ਆ। ਪਤਾ ਨਹੀਂ ਕੀ ਚੱਕਰ ਹੈ, ਮੈਨੂੰ ਕੋਈ ਸਾਹਮਣੇ ਬੰਦਾ ਮਿਲੇ ਨਾ ਤੇ ਮੈਨੂੰ ਐਵੇਂ ਪਤਾ ਲੱਗ ਜਾਂਦਾ ਕਿ ਇਹਨੇ ਕਿੱਥੇ ਤੱਕ ਮੇਰੇ ਨਾਲ ਜਾਣਾ ਆ। ਇਹ ਸ਼ਾਇਦ ਜ਼ਿੰਦਗੀ ਦੇ ਧੱਕੇ ਖਾ ਖਾ ਕੇ ਐਕਸਪੀਰੀਅੰਸ ਆ ਗਿਆ ਆ।
ਜੀ। ਹੂੰ
ਤੇ ਮੈਨੂੰ ਐਵੇਂ ਲੱਗਾ ਕਿ ਇਸ ਮੁੰਡੇ ਨਾਲ ਮੇਰੀ ਕੋਈ ਨਾ ਕੋਈ ਅਟੈਚਮੈਂਟ ਹੈਗੀ ਆ, ਕੋਈ ਨਾ ਕੋਈ ਅਟੈਚਮੈਂਟ ਹੈਗੀ ਆ, ਤੇ ਅੱਜ ਮੇਰੇ ਹਸਬੈਂਡ ਨੇ ਉਹ।
ਹੂੰ। ਅੱਛਾ, ਪ੍ਰਪੋਜ਼ ਕਿੰਨੇ ਕੀਤਾ ਸੀ ਪਹਿਲਾਂ?
ਉਹ ਕਰਵਾਇਆ ਸੀ।
ਹਾਂ।
ਇੱਕ ਹਫਤਾ ਕਾਲ ਤੇ ਲੱਗੇ ਰਹੇ ਸੀ, ਇੱਕ ਦੂਜੇ ਨੂੰ ਵੇਖਿਆ ਨਹੀਂ, ਕੋਈ ਲੈਣ ਨਹੀਂ ਦੇਣੀ। ਮੈਂ ਕਿਹਾ ਵੇਖ ਤਾਂ ਲਈਏ
ਓਕੇ।
ਉਹ ਯਾਰ, ਇੰਨੀ ਲਵ ਸਟੋਰੀ ਨਹੀਂ ਦੱਸਣੀ ਕਿਸੇ ਨੂੰ ਅਜੇ।
ਕੁੜੀ ਕਿਹੋ ਜਿਹੀ।
ਹਾਂ, ਕਿਉਂ ਨਹੀਂ ਦੱਸਣੀ?
Okay okay cut.
ਪਹਿਲੀ ਵਾਰੀ ਖੋਲਣ ਲੱਗੇ ਹੋ ਪਰਦਾ।
ਹਾਂ, ਅਜੇ ਅਜੇ ਥੋੜਾ ਜਿਹਾ ਨਾ ਅੱਗੇ ਵਧ ਲਈਏ, ਫਿਰ ਦੱਸਾਂਗੇ।
ਸਟੋਰੀ ਸਟੋਰੀ ਲਿਖਣੀ ਆ,
ਠੀਕ ਹੈ।
ਇਹਦੇ ਤੇ ਕੋਈ ਰੀਲ ਬਣਾਉਣ ਦਾ ਪਲਾਨ ਤੇ ਨਹੀਂ ਹੈ?
ਬਣਾਵਾ, ਫਿਲਮ ਬਣਾਉਣ ਦਾ ਪਲਾਨ ਹੈ
ਫਿਲਮ ਬਣਾਉਣ ਦਾ ਪਲਾਨ।
ਫਿਲਮ ਬਣਾਉਣ ਦਾ।
ਸਾਡਾ।
ਸ਼ਾਰਟ ਮੂਵੀ ਬਣਾਉਣੀ।
ਹਾਂ, ਸ਼ਾਰਟ ਮੂਵੀ।
ਅੱਛਾ ਚਲੋ, ਇੰਨਾ ਤੇ ਦੱਸ ਦਿਓ ਵਿਆਹ ਤੱਕ ਕਿਵੇਂ ਫਿਰ ਪਹੁੰਚੀਆਂ ਚੀਜ਼ਾਂ, ਕਿਉਂਕਿ ਬੜਾ ਮੁਸ਼ਕਿਲ ਹੈ ਅੱਜ ਦੇ ਟਾਈਮ ਤੇ ਘਰਦਿਆਂ ਨੂੰ ਵੀ ਮਨਾਉਣਾ, ਉਹ ਕਨਵਿੰਸ ਕਰਨਾ ਕਿ ਹਾਂ ਅਸੀਂ ਵਿਆਹ ਕਰ, ਤੁਸੀਂ ਆਲਰੇਡੀ ਦੋਨੋਂ ਸਟਰਗਲ ਕਰ ਰਹੇ ਸੀ ਉਸ ਟਾਈਮ ਤੇ।
ਇਹਨਾਂ ਨੇ ਬਹੁਤ ਖਤਰਨਾਕ ਸੀਨ ਕੀਤਾ ਸੀ, ਅਹ ਮੇਰੇ ਘਰ ਆ ਗਏ ਸੀ।
ਨਹੀਂ, ਮੈਂ ਮੈਂ ਫੇਰ ਉਹੀ ਗੱਲ, ਫੇਰ ਉਹੀ ਗੱਲ।
ਇੱਕ ਤੁਸੀਂ
ਅੱਛਾ ਅੱਛਾ।
ਠੀਕ ਹੈ।
ਤੁਸੀਂ ਅੱਖਾਂ ਕੱਢ ਰਹੇ ਹੋ ਸਾਹਮਣੇ ਬੈਠੇ ਔਨ ਸਕਰੀਨ।
ਚੱਕਰ ਚੱਕਰ ਇਹ ਸੀ ਕਿ ਮੈਨੂੰ ਇਹ ਮੈਨੂੰ ਸੀ ਕਿ ਅਮ, ਉਹ ਮੈਂ ਕੀ ਬੋਲਾਂ ਯਾਰ।
ਨਹੀਂ, ਤੁਸੀਂ ਦੱਸੋ ਭਾਜੀ, ਤੁਸੀਂ ਦੱਸੋ।
ਹਾਂ,
ਨਹੀਂ, ਇਹਨਾਂ ਨੇ ਮੇਰੇ ਕਹਿੰਦੇ ਮੈਂ ਮੇਰੀ ਜ਼ਿੰਦਗੀ 'ਚ ਮੈਂ ਕਦੀ ਨਹੀਂ ਸੋਚਿਆ ਵਿਆਹ ਕਰਾਉਣਾ ਸੀ ਤੇ ਮੇਰੀ ਜ਼ਿੰਦਗੀ ਤੋਂ ਪਹਿਲਾ ਮੁੰਡਾ ਤੇ ਆਖਰੀ ਹੈਗਾ ਵਾ, ਤੇ ਵਿਆਹ ਹੁਣ
ਮੈਂ
ਘਰੇ ਆ ਕੇ ਕਿਹਾ ਸੀ ਤੁਹਾਡੇ?
ਮੈਂ ਤੇਰੇ ਨਾਲ ਹੀ ਕਰਨਾ। ਹਾਂ, ਤੇ ਵਿਆਹ ਮੈਂ ਆਹੋ ਸਿੱਧੀ ਧਮਕੀ ਕੇ ਵਿਆਹ ਹੁਣ ਤੇਰੇ ਨਾਲ ਹੀ ਹੋਣਾ ਜੋ ਮਰਜ਼ੀ ਹੋ ਜਾਏ।
ਅੱਛਾ, ਸਿੱਧੀ ਧਮਕੀ ਦਿੱਤੀ ਸੀ ਵਿਆਹ ਦੀ?
ਮੈਂ ਥੋੜਾ ਜਿਹਾ ਗਰਮ ਖਿਆਲੀ ਰਹੀ ਹਾਂ ਸ਼ੁਰੂ ਤੋਂ ਹੀ, ਮਤਲਬ ਇੱਦਾਂ ਨਹੀਂ ਕਿ ਹਰ ਇੱਕ ਨਾਲ ਲੜਾਈ ਵਾਲੇ, ਤੇ ਮੈਨੂੰ ਕਦੇ ਅ, ਗਲਤ ਨਹੀਂ ਬਰਦਾਸ਼ਤ ਸੀ। ਮੈਂ ਕਿਹਾ ਯਾਰ, ਇੱਕੋ ਮੁੰਡਾ ਮਿਲਿਆ ਮੈਨੂੰ ਇੰਨਾ ਵਧੀਆ ਜ਼ਿੰਦਗੀ 'ਚ, ਤੇ ਮੈਂ ਉਹਨੂੰ ਕਿੱਦਾਂ ਜਾਣ ਦੇਵਾਂ? ਠੀਕ ਹੈ, ਮਤਲਬ ਕਿ ਇਹ ਜੇ ਚਲਾ ਗਿਆ ਤੇ ਮੈਂ ਯਾਦਾਂ ਵਿੱਚ ਨਹੀਂ ਰੋ ਸਕਦੀ। ਮੈਂ ਜ਼ਿੰਦਗੀ 'ਚ ਬਹੁਤ ਕੁਝ ਰੋ ਲਿਆ, ਮੈਂ ਹੁਣ ਨਹੀਂ, ਉਹ ਮੈਂ ਨਹੀਂ ਜ਼ਿੰਦਗੀ ਕੱਟਣੀ।
ਜੀ। ਹੂੰ।
ਮੈਂ ਜੇ ਮੇਰਾ ਪਿਆਰ ਪਿਆ ਆ ਤੇ ਹੁਣ ਤੂੰ ਹੀ ਮੇਰਾ ਘਰ ਵਾਲਾ ਬਣੇਗਾ,
ਐਫਰਟਸ ਤੁਸੀਂ ਲਗਾਏ ਉਸ ਟਾਈਮ ਤੇ।
ਹੂੰ।
ਤੂੰ ਮੇਰਾ ਐਕਸ ਨਹੀਂ ਬਣ ਸਕਦਾ ਕਿ ਮੈਂ ਦੂਜਾ ਘਰ ਵਾਲਾ ਮੇਰਾ, ਜੇ ਮੈਂ ਵਿਆਹ ਕਰਾ ਲਿਆ ਕਿਸੇ ਨਾਲ ਤੇ ਮੈਂ ਤੇਰੀਆਂ ਯਾਦਾਂ ਵਿੱਚ ਖੋਊਂਗੀ। ਨਹੀਂ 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 ਨਹੀਂ, ਤੂੰ ਹੀ ਮੇਰਾ ਬॉयਫ੍ਰੈਂਡ ਹੈ, ਤੂੰ ਹੀ ਮੇਰਾ ਘਰ ਵਾਲਾ ਆ, ਬਸ ਤੂੰ ਹੀ ਮੇਰਾ ਸਭ ਕੁਛ ਆ। ਹੁਣ ਅਗਲਾ ਪਿਛਲਾ ਹੋਰ ਕੁਛ ਨਹੀਂ ਆ, ਤੂੰ ਹੀ ਆ।
ਓਕੇ। ਇਹ ਮੈਂ ਕਿ ਤੁਸੀਂ ਸਿੱਧਾ ਇਹਦੇ ਘਰ ਜਾ ਕੇ ਇਹਨਾਂ ਨੂੰ ਡਾਇਰੈਕਟ ਬੋਲਿਆ?
ਹਾਂ, ਮੈਂ ਮੈਂ ਸੱਚੀ ਸੀ, ਮੇਰਾ ਮਨ ਸੱਚਾ ਸੀ।
ਹਾਂ,
ਮੈਂ ਘਰੇ ਗਈ, ਮੈਂ ਕਿਹਾ ਮੈਂ ਵਿਆਹ ਕਰਾਉਣਾ। ਇਹਨਾਂ ਦੇ ਘਰਦੇ ਕਹਿੰਦੇ ਉਹ ਤੂੰ ਪਾਸੇ ਹੋ ਕਰਦਾ। ਮੈਂ ਕਿਹਾ ਮੇਰੀ ਸੁਣੋ ਗੱਲ, ਮੈਂ ਵਿਆਹ ਇਹਨਾਂ ਕਰਾਉਣਾ ਜੇ,
ਇਹ ਕੱਬੀ ਨੂੰਹ ਪਹਿਲੇ ਬਣ ਗਈ।
ਉਹ ਤਾਂ ਡਰ ਗਏ ਹੋਣੇ ਵਿਚਾਰੇ ਸਾਰੇ।
ਕਹਿੰਦੇ ਸਾਡੇ ਮੁੰਡੇ ਨੂੰ ਧਮਕੀ ਲਾਉਂਦੀ। ਮੈਂ ਕਿਹਾ ਤੁਸੀਂ ਜੋ ਮਰਜ਼ੀ ਸਮਝ ਲਓ, ਹੁਣ ਮੈਂ ਵਿਆਹ ਇੰਨਾ ਕਰਾਉਣਾ ਬਸ, ਠੀਕ ਹੈ ਨਾ। ਤੇ ਮੁੜ ਕੇ ਫਿਰ ਉਹਨਾਂ ਨੇ ਕਿਹਾ ਕਿ ਐਕਸੈਪਟ ਕਰਨਾ ਪਿਆ, ਐਕਸੈਪਟ ਨਹੀਂ ਕਰਨਾ ਪਿਆ, ਅਸੀਂ ਹੀ ਦੋਨੇ ਮੰਨੇ ਸੀ।
ਐਕਸੈਪਟ ਕਰਨਾ ਪਿਆ।
ਕੋਈ ਐਕਸੈਪਟ ਸਮਾਜ ਨਹੀਂ ਐਕਸੈਪਟ ਕਰਦਾ,
ਓਕੇ।
ਹੂੰ
ਹੂੰ।
ਠੀਕ ਹੈ। ਤੇ
ਸਾਡਾ ਵਿਆਹ ਵੀ ਇੰਨਾ ਕੋਈ ਵਧੀਆ ਨਹੀਂ ਆਇਆ, ਚਾਰ ਕੁ ਜਾਣੇ ਹੈਗੇ ਸੀ, ਕਿਉਂਕਿ ਕੋਵਿਡ 'ਚ ਵਿਆਹ ਹੋਇਆ ਸੀ, ਚਾਰ ਜਾਣੇ ਹੀ ਹੋਣੇ ਸੀ।
ਹੂੰ
ਮਾਸਕ ਲਾ ਕੇ ਖਲੋਣਾ ਪੈਣਾ ਸੀ ਸਾਰਿਆਂ ਨੂੰ।
ਸੋ ਇਸ ਕਰਕੇ, ਕਿਉਂਕਿ ਮੈਂ ਸੀ ਇੱਕ ਗਰੀਬ ਘਰ ਦੀ ਕੁੜੀ, ਠੀਕ ਹੈ।
ਹਾਂ,
ਮੈਂ ਸੱਚਾਈ ਦੀ ਤਾਂ ਪਹਿਲੀ ਗੱਲ ਦੱਸਾਂ ਤੁਹਾਨੂੰ।
ਇਹ ਦੁਨੀਆ ਜਿੱਦਾਂ ਮਰਜ਼ੀ, ਮੈਂ ਇਹ ਨਹੀਂ ਕਹਿੰਦਾ ਮੇਰੀ ਫੈਮਿਲੀ ਦੀ, ਮੈਂ ਬਹੁਤ ਲੋਕਾਂ ਨੂੰ ਮਿਲਦੇ ਆ, ਪਰਸਨਲੀ ਮੈਸੇਜ ਆਉਂਦੇ, ਅੱਜ ਇੰਨੇ ਫੋਲੋਅਰ ਹੋ ਗਏ ਤੇ ਤੁਸੀਂ ਲਾ ਲਓ ਇੰਨੇ ਮੈਸੇਜ ਆ ਗਏ ਲੋਕਾਂ ਦੇ ਕਿ ਸਾਨੂੰ ਹੁਣ ਪਤਾ ਲੱਗਾ ਕਿ ਦੁਨੀਆ ਕਹਿਣ ਨੂੰ ਹੋਰ, ਕਰਨ ਨੂੰ ਹੋਰ, ਕਹਿੰਦੀ ਕੁਛ ਹੋਰ ਆ।
ਹਾਂ, ਇਹ ਨਹੀਂ ਆ,
ਕਿ ਗਰੀਬ ਪਰਿਵਾਰ ਦੀ ਫਿਰ ਕੀ ਹੋਇਆ, ਕੋਈ ਗੱਲ ਨਹੀਂ, ਸਭ ਦੁਨੀਆ ਗਰੀਬ ਹੁੰਦੀ ਹੈ, ਪਰ ਨਹੀਂ, ਅਸਲ 'ਚ ਦਿਲ 'ਚ ਗੱਲਾਂ ਹੋਰ ਹੁੰਦੀਆਂ ਲੋਕਾਂ ਦੇ।
ਹੋਰ ਹੁੰਦੀਆਂ ਨੇ ਜੀ, ਬਿਲਕੁਲ।
ਇਹ ਚੀਜ਼ ਹੈ।
ਸੱਚੀ ਗੱਲ ਇਹ ਹੈ, ਮੈਂ ਇਹ ਵੀ ਕਹਿੰਦੀ ਹਾਂ ਵੀ ਮੈਂ ਕੋਈ ਝੂਠ ਨਹੀਂ, ਮੇਰੇ father in law, mother in law ਨੇ ਕੋਈ ਮੇਰੇ ਤੋਂ ਕੋਈ ਦਾਜ ਵਗੈਰਾ ਨਹੀਂ ਲਿਆ ਜਾਂ ਕੁਛ ਇੱਦਾਂ ਦੀ ਗੱਲ ਕਦੇ ਮੰਗ ਵੀ ਨਹੀਂ ਕੀਤੀ।
ਹੂੰ
ਹੂੰ।
ਹੂੰ
ਸੱਚਾਈ ਦੀ ਗੱਲ ਹੈ, ਠੀਕ ਹੈ ਨਾ। ਕੋਈ ਇੱਦਾਂ ਦੀ ਮੈਂ ਗੱਲ ਕਵਾਂ ਕਿ ਉਹਨਾਂ ਨੇ ਕਿਹਾ, ਚੱਕਰ ਇਹੀ ਹੁੰਦਾ ਆ ਕਿ ਰਿਸ਼ਤੇਦਾਰ ਉਹੀ ਨਾ ਵਿੱਚ ਪੈ ਜਾਂਦੇ ਆ, ਲੈ ਕੁੜੀ ਦਾ ਘਰ ਤੇ ਛੋਟਾ ਜਿਹਾ ਆ, ਜਵਾਈ ਜਾ ਕੇ ਕਿੱਥੇ ਬੈਠੂਗਾ, ਇਹ ਆ ਵੋ ਆ, ਤੁਸੀਂ ਚੰਗੇ ਖਾਨਦਾਨ ਨਾਲ ਰਿਸ਼ਤਾ ਕਰੋ, ਹੈ ਨਾ। ਅਤੇ ਉਦੋਂ ਦੁੱਖ ਲੱਗਦਾ ਮਨ ਨੂੰ, ਯਾਰ ਕਾਸ਼ ਮੈਂ ਅਮੀਰ ਘਰ ਦੀ ਕੁੜੀ ਹੁੰਦੀ ਤਾਂ ਇਹਨਾਂ ਨੇ ਫੱਟ ਮੰਨ ਜਾਣਾ ਸੀ, ਹੈ ਨਾ।
ਹੂੰ।
ਚੰਗੇ ਚੰਗਾ ਖਾਨਦਾਨ, ਚੰਗਾ ਖਾਨਦਾਨ ਬੰਦੇ ਦੇ ਕਰਮਾਂ ਨਾਲ ਹੁੰਦਾ ਆ, ਇਨਸਾਨ ਨਾਲ, ਹੈ ਨਾ।
ਇਨਸਾਨ ਨਾਲ ਏ, ਉਹਦੇ ਸੁਭਾਅ ਨਾਲ ਏ।
ਹੂੰ
ਤੁਸੀਂ ਮੈਨੂੰ ਵੇਖੋ, ਮੇਰੀ ਸਟੱਡੀ ਵੇਖੋ, ਮੇਰਾ ਸੁਭਾਅ ਵੇਖੋ, ਮੇਰੇ ਮੇਰੇ ਟੈਲੈਂਟ ਦੇਖੋ, ਤੁਸੀਂ ਮੇਰੇ ਖਾਨਦਾਨ ਨਾਲ ਕੀ ਲੈਣਾ? ਤੁਸੀਂ ਮੁੰਡੇ ਨੇ ਮੇਰੇ ਨਾਲ ਜ਼ਿੰਦਗੀ ਕੱਟਣੀ, ਖਾਨਦਾਨ ਨਾਲ ਥੋੜ੍ਹੀ, ਠੀਕ ਹੈ।
ਜੀ।
ਸੋ ਇਸ ਕਰਕੇ ਵਿਆਹ ਹੋ ਗਿਆ ਸਾਡਾ
ਹੂੰ।
ਹੁਣ ਉਹੀ ਖਾਨਦਾਨ ਵਧੀਆ ਲੱਗਦਾ।
ਅਤੇ ਉਸ ਤੋਂ ਬਾਅਦ ਹੁਣ ਉਹੀ ਖਾਨਦਾਨ ਉਹਨਾਂ ਨੂੰ ਵਧੀਆ ਲੱਗਦਾ।